ਸਾਡਾ ਕੁਝ ਨਹੀਂ ਬਚਿਆ, ਨਹੀਂ ਸਾਡਾ ਕੁਝ।
ਨਹੀਂ ਨਹੀਂ, ਰੋਣਾ ਨਹੀਂ, ਰੋਣਾ ਨਹੀਂ, ਰੋਣਾ ਰੋਣਾ ਨਹੀਂ, ਰੋਣਾ ਰੋਣਾ ਨਹੀਂ।
ਮੇਰੇ ਘਰ ਇੱਕ ਵਾਰੀ ਫੇਰਾ ਮਾਰ ਦੇ ਮੇਰਾ ਪੁੱਤ ਮੇਰਾ।
ਦੇ ਦੇ।
ਮੇਰਾ ਪੋਤਿਆਂ ਦੇ ਇੱਕ ਵਾਰੀ ਮੇਰੇ ਘਰ ਫੇਰਾ ਮਾਰ।
ਨੋਟ ਕਰ, ਨੋਟ।
ਨੋਟ ਕਰ, ਕਰ ਨੋਟ ਕਰ ਪੰਜਾਬ।
ਮਾਤਾ, ਇਹਨੂੰ ਨੰਬਰ ਲਿਖਾਓ ਸਾਰਾ ਕੁਝ ਤੁਹਾਡਾ।
ਨਹੀਂ, ਮੈਂ ਨਾਲ ਤੇ ਇੱਕ ਵਾਰੀ ਮੇਰੇ ਘਰ।
ਮੈਂ ਜਾਊਂਗਾ। ਕੈਸ਼ ਫੜਾ ਕੇ 50,000 ਰੁਪਇਆ। ਆਓ ਆਓ ਆਓ, ਤੁਹਾਡੇ ਪੋਤਿਆਂ ਤੁਹਾਡੇ।
ਮੇਰੇ ਘਰ ਚੱਲ, ਮੇਰੇ ਘਰ ਚੱਲ। ਮੈਂ ਨਹੀਂ, ਇੱਕ ਵਾਰੀ ਮੇਰੇ ਕੋਲ ਚੱਲ, ਵੇਖ ਕੇ ਆ ਮੇਰਾ ਥਾਂ, ਮੈਂ ਕਿੱਥੇ ਰਹਿੰਦੀ ਆ। ਮੈਂ ਪੁੱਤ ਇੱਕ ਵਾਰੀ ਮੇਰੇ ਨਾਲ ਚੱਲ।
ਨਹੀਂ, ਫਿਰ ਕੋਈ ਨਾ, ਫਿਰ ਆਪਾਂ ਅੱਗੇ ਜਾ ਕੇ
ਆ ਫੜੋ ਆ।
ਮੇਰੀ ਹਾਲਤ ਤੇ ਵੇਖ ਕੇ ਆ।
ਨਹੀਂ, ਆ ਲਓ।
ਮਾਤਾ, ਇਧਰ ਨਾਂ ਲਿਖਾ ਦਿਓ, ਸਾਰਾ ਕੁਝ ਲਿਖਾ ਦਿਓ।
ਇੱਕ ਮੈਡਮ ਕਿੱਥੇ ਆ?
ਨੰਬਰ ਲਿਖਾਓ ਸਾਰਾ।
ਮੈਡਮ ਡਿਊਟੀ ਤੇ ਆ। ਤੁਹਾਡੇ ਪੋਤਿਆਂ ਤੁਹਾਡੇ ਨਾਲ ਖੜੇ ਆ, ਠੀਕ ਆ? 50,000 ਦੀ ਸੇਵਾ ਹੁੰਦਲ, 50,000 ਦੀ ਸੇਵਾ ਹੋਰ ਕਰ।
ਮੈਂ ਤੇਰੇ ਤੇ ਬੜੀ ਆਸ ਤੇਰੇ ਤੇ ਬੜੀ ਆਸ ਸੀ ਮੈਨੂੰ ਪੁੱਤ।
ਲੱਖ ਰੁਪਈਆ ਮਾਤਾ ਨੂੰ। ਮਾਤਾ ਨੂੰ ਨਹੀਂ ਨਹੀਂ, ਮਾਤਾ ਨਾਲ ਆ, ਹਾਂ, ਤੁਹਾਡੇ ਪੋਤਿਆਂ ਤੁਹਾਡੇ ਨਾਲ ਆ।
ਸਿੰਘ ਘਰ ਵਾਲਾ ਮੇਰਾ।
ਆ ਲੱਖ ਆ ਲੱਖ ਰੁਪਏ ਦੀ, ਇਹ ਲੱਖ ਰੁਪਈਆ ਲਾ ਕੇ ਮੱਥੇ ਨੂੰ ਆਪਣੇ ਨਾਲ ਵਾਹਿਗੁਰੂ ਇਹ ਤੁਹਾਡੇ ਉਹ ਮਾਤਾ ਉਹ ਨਹੀਂ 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 ਨਹੀਂ, ਆ ਲੈ ਆ ਆ ਆ ਮੇਰੇ ਆ ਲੈ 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 ਲੈ, ਆ, ਨਾ ਨਾ ਆਪਾਂ ਨਾ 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 ਨਾ।
ਲੱਖ ਰੁਪਇਆ ਆ ਗਿਆ।
ਮੈਂ ਤੇਰੇ ਸਿਰ ਤੇ
ਨਾ ਨਾ, ਤੁਸੀਂ ਆਪ ਆਪ ਨਾ, ਆਪ ਆਪ ਨਾ ਲੜਾਓ।
ਆਪ ਆਪ ਨਾ ਕਰੋ।
ਮੇਰੇ ਇੱਕ ਵਾਰੀ ਘਰ ਜਾਇਆ, ਮੇਰੇ ਇੱਕ ਵਾਰੀ ਘਰ ਜਾਇਆ ਮੇਰਾ ਪੁੱਤ।
ਮਾਤਾ, ਮਾਤਾ, ਨੰਬਰ ਲਿਖਾਓ ਹੁਣ ਦੇ ਤਾ।
ਵਾਹਿਗੁਰੂ ਵਾਹਿਗੁਰੂ।
92 80 82।
ਇੱਕ ਸਾਈਡ ਤੇ ਉਹ ਹਵਾ ਲੈਣ ਤੋਂ ਮਾਤਾ, ਸਾਈਡ ਤੇ ਖੁੱਲੋ ਯਾਰ।
ਤੁਹਾਡੇ ਕੋਲ ਹੀ ਹੁੰਦਾ ਇਹ ਨੰਬਰ?
ਨੰਬਰ ਤੁਹਾਡਾ ਹੀ ਹੈ ਬਸ। ਚਲੋ।
ਤੁਹਾਡਾ ਪੋਤਿਆਂ, ਤੁਹਾਡਾ ਪੋਤਿਆਂ, ਠੀਕ ਆ ਕੋਈ? ਹਾਂ।
ਪੁੱਤ, ਇੱਕ ਵਾਰੀ ਘਰ ਆ ਕੇ।
ਹਾਂ, ਮੈਂ ਆਉਂਗਾ। ਮੈਂ ਨਾ ਮੈਂ ਨਾ, ਮੇਰੀ ਗੱਲ ਸੁਣੋ।
ਗੱਲ ਨਹੀਂ, ਘਰੇ ਵੀ ਆਵਾਂਗੇ।
ਟਰੈਕਟਰ ਮੈਨੂੰ ਵੀ ਚਾਹੀਦਾ।
ਟਰੈਕਟਰ ਤੁਹਾਨੂੰ ਦੋ ਦੋ ਟਰੈਕਟਰ ਦੇ ਕੇ ਜਾਊਂਗਾ, ਦੋ ਟਰੈਕਟਰ ਦੇ ਕੇ ਜਾਊਂਗਾ, ਦੋ ਟਰੈਕਟਰ ਦੇ ਕੇ ਜਾਊਂਗਾ, ਦੋ ਟਰੈਕਟਰ ਦੇ।
ਮੇਰੀ ਸੁਣਾਈ ਕਰ, ਮੈਂ ਵਿਧਵਾ ਬੀਬੀ, ਮੇਰਾ ਘਰ ਜਾ ਕੇ ਵੇਖੋ ਸਾਰਾ ਜੋ ਜੋ ਮੈਂ ਬਗਾਨੇ ਘਰ
ਨਹੀਂ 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 ਨਹੀਂ, ਰੁਕੋ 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 ਰੁਕੋ, ਲਿਖ ਬਈ, ਕਿੱਥੇ ਆਪਣਾ ਘਰ? ਲਿਖ।
ਗਲੀ 'ਚ।
ਨਾ ਨਾ, ਆ ਲੈ, ਇਹਨੂੰ ਲਿਖਾਓ, ਆ ਲਿਖਾਓ।
ਲਖਵਿੰਦਰ ਕੌਰ।
ਆਪਾਂ ਕਹਾਂ
ਇਧਰ ਹੋ ਕੇ ਲੇਖ ਖਾਲਸੇ।
ਆਏ ਉਹ ਹੁੰਦਲ ਹੁੰਦਲ ਹੁੰਦਲ।
ਹਾਂਜੀ।
40 ਦੇ 40 40 40 ਦੇ ਦੇਣਾ।
ਹੈ। ਇੰਦਰਜੀਤ।
ਇੰਦਰਜੀਤ।
ਪਿੰਡ ਕਿਹੜਾ? 40 ਦੇ 40।
ਇਹਨਾਂ ਦੇ ਘਰ ਜਾਣਾ ਹੀ ਆ। ਫੋਨ ਨੰਬਰ ਲਿਖਾਓ।
ਇਹਨਾਂ ਜਾਣਾ, ਇਹਨਾਂ ਜਾ ਕੇ ਜਾ ਰਿਹਾ। ਇੰਦਰਜੀਤ, ਰੁਕ ਜਾ।
ਚੱਲੇ ਆ, ਚਲੋ।
ਚੱਲੇ।
ਉਹ ਇੱਕ ਇੱਕ ਇਹ ਆਂਟੀ ਨੇ ਇੱਧਰ।
ਆਂਟੀ ਘਰੇ, ਆਂਟੀ ਨੂੰ ਲੱਖ ਰੁਪਇਆ ਦਿੱਤਾ, ਲੱਖ ਰੁਪਏ ਦੀ ਸੇਵਾ। ਆਪਣਾ ਲੱਖ ਰੁਪਇਆ ਦੇ ਯਾਰ। ਮਾਤਾ, ਤੁਹਾਡੇ ਕੋਲ ਲੱਖ ਰੁਪਇਆ ਆ ਗਿਆ ਨਾ?
ਇੰਦਰਜੀਤ।
ਘਰ ਆਪਣੇ ਪੈਰ ਪਾਉਣੇ ਮੈਨੂੰ, ਭਾਵੇਂ ਵੀ ਲੱਖ ਮੇਰੇ ਕੋਲ ਲੈ ਲਈ ਵਾਪਸ ਮੈਨੂੰ।
ਨਹੀਂ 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 ਨਹੀਂ, ਲੱਖ ਵਾਪਸ ਕਿਉਂ? ਲੱਖ ਆ।
ਆਪ ਖੜ ਜਾ ਫਿਰ।
ਆ ਲਓ।
ਆ ਲੈ, ਲੱਖ ਦੇਣਾ।
ਹਾਂ, ਲੱਖ ਲੱਖ ਆ ਮਾਤਾ, ਆ ਸਾਡੇ ਭਰਾਵਾਂ ਵੱਲੋਂ, ਠੀਕ ਆ?
ਆ ਮੇਰੀ ਟੀਮ ਆ, ਸਾਰੇ ਮੇਰੇ ਭਰਾ ਆ, ਪਰਵਾਹ ਨਹੀਂ ਕਰਨੀ, ਬਾਬਾ ਚੜ੍ਹਦੀ ਕਲਾ ਕਰੂਗਾ ਤੇ ਰੋਣਾ ਨਹੀਂ।
ਥੋੜੀ ਬਹੁਤੀ ਮਦਦ ਕਰਨੀ ਹੈ ਮੈਂ ਤੇ ਮੇਰਾ ਕੋਈ
ਤੇਰਾ ਨੰਬਰ ਲੈ ਲਿਆ ਮਾਤਾ।
ਆਪਣੇ ਮਾਝੇ ਵਾਲੇ ਮੇਰੀ ਗੱਲ ਸੁਣ ਲਓ, ਆ ਲੱਖ ਰੁਪਈਆ ਸੇਵਾ ਕਰਕੇ ਚੱਲੇ ਆ, ਠੀਕ ਆ?
ਤੇਰੇ ਨਾਲ ਹੈ।
ਤੁਹਾਡਾ ਨੰਬਰ ਲਿਖ ਲਿਆ ਮੁੰਡੇ ਨੇ, ਸਾਰਾ ਕੁਝ ਚੱਲੂਗਾ, ਸਾਰਾ ਪੰਜਾਬ ਤੁਹਾਡੀ ਮਦਦ ਕਰੂਗਾ, ਠੀਕ ਆ? ਆ ਕੈਮਰੇ ਚੱਲਣ ਡੇ ਆ, ਐਡੇ ਐਡੇ ਚੈਨਲ ਆਪਣੇ ਕੋਲ ਬੈਠੇ ਆ, ਠੀਕ ਆ? ਇਹ
ਪੁੱਤ ਮੈਂ ਬਗਾਨੇ ਘਰ ਬੈਠੀ, ਨੱਕ ਦੀ ਵੜਦੀ, ਕਈ ਵਾਰ ਆਪਣੇ ਘਰੋਂ ਇੱਥੇ ਫਿਰ ਕੇ ਫੇਰ ਘਰ ਚਲ ਜਾਂਦੀ ਉੱਧਰ ਮੈਂ।
ਹੁਣ ਇਹਨਾਂ ਕਰਵਾ ਕੇ ਕੋਈ ਗੱਲ ਨਹੀਂ।
ਇਹਦਾ ਖਾਲਸਾ ਅਮਨ ਵੀਰੇ, ਅਮਨ, ਅਮਨ, ਅਮਨ ਵੀਰੇ, ਆ ਕਿੱਥੇ ਸਰਪੰਚ ਸਾਹਿਬ?
ਮਾਤਾ ਜੀ, ਨੰਬਰ ਨੋਟ ਕਰੋ।
ਕਿਉਂਕਿ ਇਹ ਛੱਤਾਂ ਡਿੱਗੀਆਂ ਨਹੀਂ, ਪਰ ਕੀ ਕੀ ਇਹਦਾ ਮੈਨੂੰ ਗੱਲ ਨਹੀਂ ਸਮਝ ਆਈ, ਕੀ ਵੀ ਪਾਣੀ ਚੋ ਰਿਹਾ?
ਭਾਜੀ, ਪਾਣੀ ਉੱਤੋਂ ਬਾਲੇ ਆ ਨਾ।
ਹਾਂ, ਬਾਲੇ ਆ।
ਬਾਲੇ ਆ, ਉਹ ਸਾਰੇ ਭਿੱਜ ਗਏ ਆ ਤੇ ਉਹ ਵੀਕ ਹੋ ਗਏ
ਸਾਰੇ ਆ ਗਿਆ ਸੀ।
ਹਾਂ।
ਥੱਲੇ ਪਾਣੀ ਫਿਰ ਗਿਆ ਛੱਤਾਂ।
ਤਰਪਾਲ ਪਾਈ ਤਾਂ।
ਬਸ ਠੀਕ ਆ, ਪਾਣੀ ਨੂੰ ਥੱਲੇ ਆ ਲੈਣ, ਉਹ ਲੈ ਕੇ ਗੱਲ ਹੀ ਨਹੀਂ ਮਾਤਾ, ਆ ਕਿੱਡੀ ਗੱਲ ਆ।
ਚਲੋ ਆਓ।
ਲੈ ਕੋਈ ਗੱਲ ਨਹੀਂ ਆ।
ਚਲੋ।
ਹਾਂ, ਆ ਲੱਖ ਰੁਪਏ ਤੁਹਾਡੇ ਕੋਲ ਸੇਵਾ ਆ ਗਈ, ਆ ਨੰਬਰ ਆ ਗਿਆ, ਸਾਰਾ ਕੁਝ ਕਰਕੇ ਜਾਵਾਂਗੇ। ਕੋਈ ਐਵੇਂ ਨਹੀਂ ਕਰਨਾ।
ਮੈਂ ਤਾਂ ਨੰਬਰ ਲੈ
ਇਹ ਮੇਰੀ ਗੱਲ ਸੁਣੋ, ਸਮਾਂ ਆਉਂਦਾ ਹੁੰਦਾ, ਸਮਾਂ ਬੰਦੇ ਤੇ ਆਉਂਦਾ, ਕਿੱਡੀ ਗੱਲ ਹੋ ਗਈ।
ਅਸੀਂ ਵੀਰ ਨੂੰ ਤੁਹਾਡੇ ਯਾਰੇ ਬਾਅਦ ਚ ਵੀ ਦੱਸਦੇ ਰਵਾਂਗੇ।
ਹਾਂ, ਸਮਾਂ ਬੰਦੇ ਤੇ ਆਉਂਦਾ। ਪਹਿਲਾਂ ਪਹਿਲਾਂ ਐਵੇਂ ਨਹੀਂ, ਐ ਮੇਰੀ ਮਾਂ ਐਵੇਂ ਰੋਣਾ ਨਹੀਂ, ਦਿਲ ਨਹੀਂ, ਕੋਈ ਨਹੀਂ।
ਮੈਂ ਭਾਜੀ ਪਹਿਲਾਂ ਬਗਾਨੇ ਸਿਰ ਤੇ ਆਪਣਾ।
ਕੋਈ ਨਹੀਂ, ਬਗਾਨੇ ਅੱਗੇ ਆਪਾਂ ਸਾਰੀ ਉਮਰ, ਇੱਕ ਵਾਰੀ ਰੁਕ, ਇੱਕ ਵਾਰੀ, ਇੱਕ ਵਾਰੀ, ਇੱਕ ਵਾਰੀ ਰੁਕ ਜਾਓ ਯਾਰ। ਆਪਾਂ ਸਾਰੀ ਉਮਰ ਵਾਂਢੇ ਵਾਂਢੇ ਕਰਦੇ ਰਹਿੰਦੇ ਆ, ਠੀਕ ਹੈ? ਹੁਣ ਰਿਸ਼ਤੇਦਾਰ ਨੂੰ ਉਹ ਵੀ ਵੇਖਦੇ ਆ ਨਾ, ਰਹਿ ਕੇ ਵੇਖਦੇ ਆ ਵੀ ਕੌਣ ਝੱਲਦਾ। ਝੱਲਣਾ ਉਹ ਸੱਚੇ ਪਾਤਸ਼ਾਹ ਵਾਹਿਗੁਰੂ ਨੇ।
ਕਿਸੇ ਨੇ ਨੀ ਪੁੱਤ ਕੋਈ
ਹਾਂ, ਸੱਚੇ ਪਾਤਸ਼ਾਹ ਵਾਹਿਗੁਰੂ ਨੇ ਝੱਲਣਾ ਹੈ।
ਕੋਈ ਗੱਲ ਨਹੀਂ।
ਉਦੋਂ ਦੀ ਕਿਸੇ ਨੇ ਪੁੱਤ ਬਾਤ ਨਹੀਂ ਪੁੱਛੀ, ਚੱਲਣਾ ਕਿੰਨੇ।
ਉਹਨੇ, ਉਹ ਵਾਹਿਗੁਰੂ ਨੇ ਜਿਹਨੇ ਸਾਹ ਦਿੱਤੇ ਆ ਨਾ।
ਮਾਤਾ ਤੇਰੇ ਨਾਲ ਹੈ, ਨੰਬਰ ਨੋਟ ਕਰ ਲਿਆ, ਹੋਰ ਲੋੜ ਹੋਈ, ਹੋਰ ਭੇਜਾਂਗੇ।
ਮੇਰੀ ਗੱਲ ਸੁਣ ਲਓ। ਉਹ ਵੀ ਬੰਦੇ ਆ, ਉਹ ਵੀ ਬੰਦੇ ਆ ਜਿਨ੍ਹਾਂ ਨੂੰ ਵੇਖਦਾ ਨਹੀਂ, ਜਿਨ੍ਹਾਂ ਦੀਆਂ ਲੱਤਾਂ ਨਹੀਂ ਹੈਗੀਆਂ, ਜਿਹੜੇ ਤਰਪਾਲਾਂ 'ਚ ਬੈਠੇ। ਮੈਂ ਤਾਂ ਬਹੁਤ ਮਾੜੇ ਮਾੜੇ ਹਾਲਾਤ ਵੇਖ ਕੇ ਆਇਆ। ਚੜ੍ਹਦੀ ਕਲਾ 'ਚ ਆਪਾਂ, ਕੋਈ ਗੱਲ ਨਹੀਂ, ਰੋਣਾ ਨਹੀਂ ਬਸ।
ਰੋਣਾ ਨਹੀਂ ਹੈ।
ਐਡੇ ਐਡੇ ਪੁੱਤ ਤੇਰੇ ਜਵਾਨ ਪੁੱਤ ਆ ਕੋਈ, ਹਾਂ।
Positive ਰਹੋ, ਕੋਈ ਰੌਲਾ ਨਹੀਂ। ਚਲੋ ਵੀਰੇ।
ਸਾਡੀ ਮਾਂ ਦੀਆਂ ਅੱਖਾਂ 'ਚ ਪਾਣੀ ਨਹੀਂ ਆਉਣਾ ਚਾਹੀਦਾ। ਪਹਿਲਾਂ ਹੰਝੂ ਪੂੰਝ ਕੇ, ਹੰਝੂ ਪੂੰਝੋ। ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।